ਮਿੱਤਰੋ, ਦੋ tractor ਲੈ ਕੇ ਆਏ ਆ, ਦੋਵੇਂ tractor ਘਰੇ ਚੱਲੇ tractor ਆ, ਮਾਲਕ ਆਪਣੇ ਕੋਲੇ ਆ, ਲੈਣੇ ਆ ਜਾਣਕਾਰੀ। ਕੀ ਹਾਲ ਆ ਬਾਈ?
ਠੀਕ ਹੈ ਬਾਈ।
ਠੀਕ ਠਾਕ ਜੀ?
ਹਾਂਜੀ।
ਦਿਓ ਸਾਨੂੰ ਜਾਣਕਾਰੀ, ਸਭ ਤੋਂ ਪਹਿਲਾਂ ਕਿਹੜਾ tractor ਆ ਬਾਈ?
ਇਹ ਹੈਗਾ ਬਾਈ Swaraj 735 ਆ।
ਠੀਕ ਆ ਬਾਈ।
ਮਾਡਲ ਹੈਗਾ ਜੀ ਇਹ 2000।
2000।
ਹਾਂ, ਇਹ ਸਾਰਾ ਰੀਜਨਲ ਆ ਜੀ, A to Z। ਤੁਸੀਂ ਸ਼ੋਅ ਦਾ ਰੰਗ ਵੇਖ ਲਓ ਸਾਰਾ, ਆਹ ਰੀਜਨਲ ਰੰਗ ਆ।
ਠੀਕ ਆ।
ਤੇ ਰੈਮ ਵਿਖਾ ਦੇ ਬਾਈ ਇਹਦੇ, ਚਾਰੇ ਰੈਮ ਨਾਲ ਦੇ ਆ।
ਠੀਕ ਆ ਬਾਈ।
ਨਾਲ ਦੇ ਰੈਮ ਆ। ਬਾਕੀ ਦੇ ਟਾਇਰ ਜਿਹੜੇ ਮਗਰਲੇ ਹੈਗੇ ਆ 95% ਸਹੀ ਟਾਇਰ ਆ ਇਸ ਵਕਤ।
ਠੀਕ ਆ। ਠੀਕ ਆ ਬਾਈ।
12 ਦੇ ਟਾਇਰ।
12 ਦੇ।
ਹਾਂ, ਤੇ ਜਿਹੜੇ ਮੂਹਰਲੇ ਟਾਇਰ ਆ ਇਹ ਸੀਐਟ ਦੇ ਆ, ਇਹ ਬਈ 45 ਤੋਂ ਪਰਸੈਂਟ ਤੋਂ ਅੱਧੇ ਟਾਇਰ ਆ।
ਠੀਕ ਆ। ਰੰਗ ਪੇਂਟ ਦਾ ਬਾਈ?
ਹਾਂ, ਆਹ ਵੇਲਾ ਬਾਈ, ਸਾਰਾ ਰੀਜਨਲ ਆ, ਮਗਰਾੜ ਵੀ ਰੀਜਨਲ ਲੱਗੇ ਆ।
ਸਾਰਾ ਰੀਜਨਲ ਆ। ਠੀਕ ਆ, ਰੀਜਨਲ ਮਗਰਾੜ ਲੱਗਿਆ।
ਹਾਂ, ਨੰਬਰ ਬਈ ਬਠਿੰਡੇ ਆਉਣਾ ਵਾ ਨਿਕਲਿਆ ਸੀ PB03, ਤੇ ਹੁਣ ਆਪਣੇ ਆ ਗਵਾਂਢ ਨੇੜੇ ਹੀ ਪਿੰਡ ਆ, ਉੱਥੇ ਨਾਮ ਇਹ ਹਰੀਕੇ ਕਲਾਂ।
ਨੰਬਰ ਬਾਈ ਇਹਦਾ? ਹਰੀਕੇ ਕਲਾਂ। ਉਹ ਨੰਬਰ ਪੰਜਾਬ ਹੀ ਆ।
ਹਾਂ ਹਾਂ, ਪੰਜਾਬ ਨੰਬਰ ਆ। ਹੁੱਕ ਵਗੈਰਾ ਚੰਗੀ, ਦੂਜੇ ਨਾਮ ਹੀ ਆ ਹਜੇ।
ਠੀਕ ਆ ਬਾਈ।
ਆ ਹੁੱਕ ਵਗੈਰਾ ਲੱਗੀ ਹੈ ਚੰਗੀ ਇਹਦੇ, ਤੇ ਆਹ ਵੀ ਸੰਗਲਾਂ ਦੀ ਥਾਂ ਤੇ ਬੰਦੇ ਨੇ ਐਡਜਸਟੇਬਲ ਪਾਏ ਆ ਕਿ ਆਪਾਂ ਵੱਜ ਜਾਂਦੇ ਆ ਮਗਰ ਹਾਲ ਯਾਰ ਝੋਲਾ ਨਹੀਂ ਮਾਰਦੇ, ਮੇਨ ਗੱਲ।
ਠੀਕ ਆ। ਹਾਂ ਹਾਂ। ਤੇ ਬਾਕੀ ਇੰਜਨ ਗੇਅਰ ਦਾ ਕਿਵੇਂ ਆ ਬਾਈ?
ਬਈ ਇੰਜਨ ਗੇਅਰ ਦੀ ਤਸੱਲੀ ਕਰ ਲੈ, ਜਿਵੇਂ ਅਗਲੇ ਦਾ ਚਿੱਤ ਖੁਸ਼ ਕਰਦਾ ਨਾ ਉਵੇਂ ਕਰਕੇ ਲੈ ਜੇ।
ਹਾਂ ਹਾਂ ਬਾਈ,
ਇੱਕ ਹੀ ਪੰਪ ਬਾਹਰ ਚ ਆਉਂਦਾ, ਲੈਫਟ ਪੰਪ, ਤੇ ਗੇਅਰ ਇਹਦੇ ਪੰਜ ਆਉਂਦੇ ਆ।
ਠੀਕ ਆ। ਪੰਜ ਗੇਅਰ ਆ।
ਹਾਂ, ਵੱਡੇ ਗੇਅਰ ਵਾਲਾ ਇਹ ਪੰਜ ਗੇਅਰ ਆ ਤੇ 2000 ਮਾਡਲ ਆ।
ਠੀਕ ਆ ਬਾਈ। tractor ਸੋਹਣਾ ਬਹੁਤ ਪਿਆ ਵੈਸੇ, ਰੀਨ ਵਾਲਾ ਸਾਰਾ।
ਹਾਂ, ਰੀਜਨਲ ਆ, ਹਿੱਸੇ ਹੁੱਸੇ ਤੇ ਕਿਤੇ ਟੱਚਿੰਗ ਨਹੀਂ ਗੀ।
ਠੀਕ ਆ ਬਾਈ।
ਹਾਂ, ਇਹਦੀ ਡਿਮਾਂਡ 1,90,000 ਰੁਪਈਆ, ਆਪਾਂ ਜਾਇਜ਼ ਮੁੱਲ ਹੀ ਮੰਗਣਾ ਤੇ ਬਸ ਦੇਣਾ ਵੀ 80 ਦਾ ਹੀ ਆ, 1 ਲੱਖ।
ਡਿਮਾਂਡ ਬਾਈ ਕਿੰਨੀ ਆ? ਜਿਹੜਾ ਵੀਡੀਓ ਸ਼ੇਅਰ ਕਰਕੇ ਆਊਗਾ 1,80,000 ਦਾ tractor ਦੇਣਾ।
ਹਾਂ, ਜਿਹੜਾ ਸ਼ੇਅਰ ਕਰਕੇ ਆਊਗਾ। ਹਾਂ, ਆਵਾਜ਼ ਬੂਜ ਇਹਦੀ ਪੂਰੀ ਚੰਗੀ ਆ, ਬੈਟਰੀ ਚੰਗੀ ਆ, ਸੈਲਫ ਸਟਾਰਟ ਆ, ਜਿਹੜਾ ਸਮਾਨ ਛਤਰੀ ਲੱਗੀ ਆ, ਡੰਡਾ ਫੱਟੀ ਦੇ ਦਾਂਗੇ।
ਮਤਲਬ ਨਾਲ ਪੂਰਾ ਸਮਾਨ ਵੀ ਆ ਤੇ ਇੰਜਨ ਗੇਅਰ ਦੀ ਵੀ ਫੁੱਲ ਗਾਰੰਟੀ ਆ, ਵਾਹ ਕੇ ਲੈ ਜਾਣ ਹਨਾ।
ਹਾਂ, ਗਰੰਟੀ। ਹਾਂ, ਤਸੱਲੀ ਜਿਵੇਂ ਮਰਜ਼ੀ ਕਰ ਲੈ।
ਠੀਕ ਆ। 190 ਡਿਮਾਂਡ ਆ, ਤੇ ਜਿਹੜਾ ਵੀਡੀਓ ਸ਼ੇਅਰ ਕਰਕੇ ਆਊ 180 ਦਾ।
ਹਾਂ, 1,90,000, 1,80 ਦਾ ਦੇ ਦਾਂਗੇ।
ਠੀਕ ਆ, 1,80,000 ਦਾ tractor ਦੇ ਦੇਣਗੇ ਬਾਈ ਹੁਣੀ, ਵਾਹ ਕੇ ਤੁਸੀਂ ਤਸੱਲੀ ਕਰਕੇ ਲਿਆ ਸਕਦੇ ਹੋ। ਇੱਕ ਬਾਈ ਹੋਰ tractor ਵਿਖਾਉਣੇ ਆ 2511।
ਇਹ ਤਾਂ ਬਈ ਤੋਹਫਾ ਹੀ ਆ ਇੱਕ ਤਰ੍ਹਾਂ ਦਾ, ਜਿਹੜੇ ਕਿਸੇ ਬਾਈ ਨੇ ਸ਼ੌਂਕ ਨਾਲ ਰੱਖਣਾ, ਕਿਸੇ ਵੱਡੇ tractor ਨਾਲ ਛੋਟਾ ਰੱਖਣਾ, ਜਾਂ ਛੋਟੇ ਜ਼ਿਮੀਂਦਾਰ ਨੇ ਤੋਰੇ ਫੇਰੇ ਦਾ ਥੋੜੀ ਵਾਹੀ ਦਾ ਕੰਮ ਲੈਣਾ, ਤਾਂ ਉਹਦੇ ਵਾਸਤੇ ਬਹੁਤ ਚੰਗਾ tractor।
ਠੀਕ ਆ। ਠੀਕ ਆ, ਠੀਕ ਆ। ਠੀਕ ਆ। ਠੀਕ ਆ। ਠੀਕ ਆ ਬਾਈ।
ਹਾਂ, ਇਹ ਹੈਗਾ ਬਾਈ 1985 ਮਾਡਲ ਆ tractor.
ਠੀਕ ਆ ਬਾਈ।
ਪਹਿਲਾਂ ਇਧਰਲੇ ਪਾਸਿਓਂ ਵਿਖਾ ਦੇ ਬਾਈ, ਇਹ ਡਬਲ ਪੈਡਲ ਬ੍ਰੇਕ 'ਚ ਆ, ਠੀਕ ਆ।
ਠੀਕ ਆ ਬਾਈ।
ਇਹ ਰੀਜਨਲ ਹੀ ਆਇਆ, ਇਸੇ 'ਚ ਕਈ ਵਾਰ ਮਗਰੋਂ ਕਰਾ ਦਿੰਦੇ ਆ, ਇਹ tractor ਡਬਲ ਪੈਡਲ ਵਾਲਾ ਹੀ ਆ।
ਠੀਕ ਆ ਬਾਈ।
ਬਾਕੀ ਇਹ tractor ਦੇ ਮਗਰਲੇ ਟਾਇਰ ਹੈਗੇ ਪੋਲੋ ਕੰਪਨੀ ਦੇ, 75% ਕਵਾਂਗੇ, ਹੈ 80% ਆ।
ਹੈ 80 ਆ, ਪੱਕੇ ਆ ਟਾਇਰ।
ਹਾਂ, ਪੱਕੇ ਕੰਪਨੀ ਦੇ ਟਾਇਰ ਆ, ਤੇ ਮੂਹਰਲੇ ਵੀ ਇਹਦੇ 60 ਤੋਂ 65% ਟਾਇਰ ਆ।
ਠੀਕ ਆ।
ਮੂਹਰਲੇ ਟਾਇਰਾਂ ਤੇ ਮਗਰਾੜ ਲੱਗੇ ਆ, ਇਹ ਐਂ ਹੀ ਦਵਾਂਗੇ, ਠੀਕ ਆ। ਬੰਪਰ, ਲਾਈਟਾਂ, ਸ਼ਾਈਟਾਂ, ਹਾਰਨ ਸਭ ਕੁਝ ਚੱਲਦਾ, ਤੁਹਾਨੂੰ ਵਿਖਾ ਵੀ ਦਿੰਨੇ ਆ ਬਾਈ।
ਸਭ ਕੁਛ ਨਾਲ ਆ।
ਖੁੱਲਦੀ ਵੀ ਸ਼ੋਅ ਬਈ ਇੱਥੋਂ ਕੀਤੀ ਆ।
ਇਹ 911 ਨੂੰ।
ਹਾਂ, 911 ਵਾਂਗੂ ਇਹ ਕੁੰਡੇ ਨਹੀਂ ਪੈਂਦੇ ਕੀਤੇ ਉਹਨਾਂ ਨੇ।
ਠੀਕ ਆ। ਠੀਕ ਆ।
ਤੇ ਆ ਜਮਾਂ ਬਿਲਕੁਲ ਨਵਾਂ, ਇਹਦੇ ਵਿੱਚ ਵੀ ਏਅਰ ਕੂਲੈਂਟ ਪਾਇਆ।
ਰੇਡੀਏਟਰ ਹੀ ਜਮਾ ਨਵਾਂ ਬਾਈ ਯਾਰ। ਠੀਕ ਆ।
ਬੈਟਰੀ ਵਿਖਾ ਦੇ, ਇੱਕ ਸਾਈਡ ਦੀ ਵੱਡੀ 100 ਨੰਬਰ ਬਕਸੇ ਵਾਲੀ ਬੈਟਰੀ ਆ।
ਠੀਕ ਆ ਬਾਈ।
ਸੈਲਫ ਸਟਾਰਟ ਆ, ਪਿਸਟਨ ਵੀ ਇਹ ਚ ਵੱਡੇ ਪਾਏ ਆ।
ਠੀਕ ਆ।
ਵੱਡੇ ਪਾਉਣ ਦਾ ਮਤਲਬ ਇਹ ਹੈ ਕਿ ਜ਼ੋਰ ਵੱਧ ਮਾਰਦਾ ਤੇ ਖਰਚਾ ਘਟਾ ਦਿੰਦਾ ਇਹ।
ਠੀਕ ਆ।
ਠੀਕ ਆ।
ਮਗਰੋਂ ਵਿਖਾ ਦੇ, ਲਿੰਕਾਂ ਵਿਖਾ ਦੇ।
tractor ਸੋਹਣਾ ਹੀ ਬਾਹਲਾ ਹਨਾ।
ਹਾਂ, ਬਾਕੀ ਹੁੱਕ ਹੁੱਕ ਐਂ ਪੂਰੀ ਵਧੀਆ ਤਿਆਰ ਕਰਾਈ ਆ, ਕੋਈ ਉਹ ਨਹੀਂਗਾ ਕਿ ਆਪਾਂ ਮਾੜੀ ਮੋਟੀ ਫੁਹਾਰ ਵੱਜੀ ਹੋਊਗੀ।
ਹਾਂ ਹਾਂ,
ਮਗਰਾੜ ਵੇਖ ਲੈ, ਕਿਸੇ ਪਾਸੇ ਮੋਰੀ ਵਿਖਾ ਦੇ ਇੱਕ ਵੀ, ਬਿਲਕੁਲ ਸਾਫ਼।
ਪੂਰਾ ਸੋਹਣਾ ਹੀ ਆ, ਪੂਰਾ ਸੋਹਣਾ tractor ਆ।
ਹਾਂ, ਅੱਜ ਤੋਂ ਬਾਈ ਸਾਲ ਪਹਿਲਾਂ ਇਸੇ tractor ਤੇ 22,000 ਰੁਪਇਆ ਰੰਗ ਰੰਗ ਤੇ ਲੱਗਿਆ ਸੀ, ਘਰੇ ਪੇਂਟਰ ਬੁਲਾ ਕੇ ਰੰਗ ਕਰਾਇਆ ਸੀਗਾ।
ਠੀਕ ਆ, ਰੀਝ ਨਾਲ ਕਰਾਇਆ ਰੰਗ।
ਹਾਂ ਪੂਰਾ, ਐ ਨਹੀਂਗਾ ਕਿ ਆਪਾਂ ਉੱਤੇ ਖੜੇ ਤੇ ਮਾਰਤੀ ਇੱਥੋਂ ਚੁੰਡਾਂ ਚੋਂ ਰਹਿ ਜਾਊਗਾ, ਖੋਲ ਕੇ ਕਰਾਇਆ ਸਾਰਾ ਇਹ।
ਹਾਂ, ਖੋਲ ਕੇ ਕਰਾਇਆ ਵਾ।
ਹਾਂ, ਤੇ ਇੰਜਨ ਗੇਅਰ ਤਾਂ ਬਾਈ ਬਿਲਕੁਲ ਓਕੇ ਆ।
ਠੀਕ ਆ। ਇੰਜਨ ਗੇਅਰ ਦਾ ਕਿਵੇਂ ਆ ਬਾਈ ਦੱਸੋ? ਨੰਬਰ ਇਹ ਪੰਜਾਬ ਹੀ ਆ,
ਨੰਬਰ ਪਹਿਲੇ ਨਾਮ ਆ, ਸੁਨਾਮ ਦਾ ਨੰਬਰ ਆ, ਪੰਜਾਬ ਪਹਿਲੇ ਨਾਮ ਆ।
ਸੁਨਾਮ ਦਾ। ਠੀਕ ਆ ਬਾਈ
ਹਾਂ, ਤੇ ਬਾਕੀ ਇਹ tractor ਆਉਂਦਾ ਵੀ ਬਈ ਡਬਲ ਕਲੱਚ 'ਚ ਆ, ਕਿਸੇ ਨੇ ਥੋੜਾ ਕੰਮ ਲੈਣਾ ਜਾਂ ਹੜੰਬੇ ਤੇ ਲਾਉਣਾ, ਕੋਈ ਉਹ ਜਿਹਾ ਕੰਮ ਲੈਣਾ ਤੇ tractor ਕਰ ਦੂਗਾ, ਗੇਅਰਾਂ 'ਚ ਚੱਲਦੀ ਹੈ ਪੀਟੀਓ।
ਵੀ। ਠੀਕ ਆ, ਗੇਅਰਾਂ 'ਚ ਪੀਟੀਓ ਚੱਲਦੀ ਆ, ਡਬਲ ਪੈਡਲ ਬ੍ਰੇਕ ਵਾਲਾ ਹਨਾ,
ਹਾਂ ਹਾਂ, double pedal double clutch.
Double clutch. Demand ਦੱਸੋ ਬਾਈ ਕੀ ਆ,
ਇਹਦੀ ਡਿਮਾਂਡ ਬਈ ਹੈਗੀ ਆ 1,15,000 ਰੁਪਈਆ।
ਜਿਹੜਾ ਵੀਡੀਓ ਸ਼ੇਅਰ ਕਰਕੇ ਆਉਂਦਾ ਬਾਈ?
ਬਈ 1,05,000 ਦਾ ਆਪਾਂ ਦੇਣਾ ਹੀ ਆ ਬਸ ਇਹ। ਇਹਦੇ ਨਾਲ ਤੁਹਾਨੂੰ ਡੰਡਾ ਫੱਟੀ ਮਿਲ ਜੂਗਾ, ਸੈਲਫ ਸਟਾਰਟ ਮਿਲੂਗਾ, ਜਿਵੇਂ tractor ਖੜਾ ਆਈ ਆ ਬਾਕੀ।
ਸ਼ਾਇਦ। ਠੀਕ ਆ ਬਾਈ।
ਹਾਂ
ਤੇ ਦੋਵਾਂ ਟਰੈਕਟਰਾਂ 'ਚ ਫੁੱਲ ਗਾਰੰਟੀ ਆ ਇੰਜਨ ਗੇਅਰ ਦੀ?
ਬਈ, ਜਿਵੇਂ ਆਪਦੇ ਨਾਲ ਮਿਸਤਰੀ ਜ਼ਰੂਰ ਲੈ ਕੇ ਆਇਓ, ਕਿਉਂਕਿ ਕਈ ਵਾਰ ਬੰਦੇ 'ਚ ਕੋਈ ਮਨ 'ਚ ਭੁਲੇਖਾ ਰਹਿ ਜਾਂਦਾ। ਸਾਡੇ ਘਰੇ ਜਿਵੇਂ ਮਰਜ਼ੀ ਚੈੱਕ ਕਰ ਲਿਓ, ਕੱਲ੍ਹ ਨੂੰ ਮਸ਼ੀਨਰੀ ਆ, ਮੈਂ ਵੀ ਨਹੀਂ ਵਿੱਚ ਵੜ ਕੇ ਵੇਖਿਆ।
ਠੀਕ ਆ, ਠੀਕ ਆ ਬਾਈ।
ਹਾਂ,
ਤੇ ਇਹ ਦੋਵੇਂ tractor ਕਿਹੜੇ ਪਿੰਡ ਖੜੇ ਬਾਈ?
ਇਹ ਆਪਣਾ ਪਿੰਡ ਹੈਗਾ ਜੀ ਵਾਂਦਰ ਜਟਾਣਾ, ਜ਼ਿਲ੍ਹਾ ਫਰੀਦਕੋਟ ਆ।
ਜ਼ਿਲ੍ਹਾ ਫਰੀਦਕੋਟ। ਠੀਕ,
ਮੇਰਾ ਮੋਬਾਈਲ ਨੰਬਰ ਹੈਗਾ 62395 29480।
ਠੀਕ ਹੈ ਜੀ,
ਉਹ 'ਤੇ ਤੁਸੀਂ ਗੱਲਬਾਤ ਕਰਕੇ ਇਹਨਾਂ ਦੀਆਂ ਫੋਟੋਆਂ ਵਗੈਰਾ ਮੰਗਾਉਣੀਆਂ ਉਹ ਭੇਜ ਦਾਂਗੇ, ਇੱਥੇ ਆ ਕੇ ਚੈੱਕ ਕਰਕੇ ਜਿਹੜਾ ਮਰਜ਼ੀ tractor ਖਰੀਦ ਲਿਓ।
ਠੀਕ ਹੈ ਜੀ। ਬਾਈ ਹੁਣ ਤੁਹਾਡੀ ਜ਼ਿੰਮੇਵਾਰੀ, ਜਿਹੜਾ ਵੀਡੀਓ ਸ਼ੇਅਰ ਕਰਕੇ ਉਹ ਮਾਨਤਾਨ ਤੁਸੀਂ ਕਰਨਾ।
ਬਾਈ 10,000 ਰੁਪਈਏ ਤੋਂ ਮੈਂ ਜਮਾਂ ਨਹੀਂ ਭੱਜਦਾ, 10,000 ਰੁਪਈਏ ਤਾਂ ਸਿੱਧਾ ਹੀ ਛੱਡਤਾ, ਹੋਰ ਵੀ ਕਰ ਦੂੰਗਾ ਜੇ ਗੁੰਜਾਇਸ਼ ਹੋਈ ਤਾਂ।
ਠੀਕ ਆ, ਜੇ ਗੁੰਜਾਇਸ਼ ਹੋਈ ਹੋਰ ਵੀ ਬਾਈ ਹੁਣੀ ਮਾਨਤਾਨ ਕਰ ਦੇਣਗੇ। ਬਾਕੀ ਵੀਡੀਓ ਨੂੰ ਕਰ ਦਿਓ ਬਾਈ ਦੱਬ ਕੇ ਸ਼ੇਅਰ।
ਹਾਂ, ਬਾਕੀ ਰੈਮ ਰੂਮ ਬਈ ਬਿਲਕੁਲ ਸਾਫ਼ ਆ, ਸੈਲਫ ਵੀ ਇਹਦੇ ਨਾਲ ਦੀ ਆ।
ਠੀਕ ਆ, ਠੀਕ ਆ, ਠੀਕ ਆ ਬਾਈ,
ਆ ਤੈਨੂੰ ਵਿਖਾ ਦਈਏ, 1985 84 ਦੇ ਮਾਰ ਕੇ ਸੈਲਫ ਬਿਲਕੁਲ ਨਾਲ ਦੀ ਲੱਗੀ ਵੀ ਆ।
ਠੀਕ ਆ ਬਾਈ। ਬਾਕੀ ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ। ਸੋ ਧੰਨਵਾਦ ਜੀ।